ਗੇੜੀ ਲਾਉਣ ਵਾਲੇ ਮੁੰਡਿਆਂ ਦੀ ਹੁਣ ਖੈਰ ਨਹੀਂ। ਜੀ ਹਾਂ, ਸਰਕਾਰੀ ਸਕੂਲ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ। ਜੀ ਹਾਂ, ਸਕੂਲੀ ਵਿਦਿਆਰਥਣਾਂ ਦੇ ਮਾਪਿਆਂ ਦੀ ਸ਼ਿਕਾਇਤ ਤੇ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਵਿਧਾਇਕ ਮਲੋਟ ਨੇ ਸੀਸੀਟੀਵੀ ਕੈਮਰੇ ਲਗਵਾ ਦਿੱਤੇ ਨੇ। ਦੱਸਣਾ ਬਣਦਾ ਹੈ ਕਿ ਪਿਛਲੇ ਸਮੇਂ ਵਿੱਚ ਸਕੂਲੀ ਵਿਦਿਆਰਥੀਆਂ ਦੇ ਮਾਪਿਆਂ ਵੱਲੋਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਸਕੂਲ ਦੀ ਛੁੱਟੀ ਸਮੇਂ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਨੂੰ ਦੇਖਦੇ ਹੋਏ ਹਲਕਾ ਮਲੋਟ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਹਲਕਾ ਬਲਜੀਤ ਕੌਰ ਨੇ ਸਕੂਲੀ ਲੜਕੀਆਂ ਸੁਰੱਖਿਆ ਨੂੰ ਦੇਖਦੇ ਹੋਏ ਮਲੋਟ ਵਿਖੇ ਲੜਕੀਆਂ ਦੇ ਸਰਕਾਰੀ ਸਕੂਲ ਦੇ ਸੀਸੀਟੀਵੀ ਕੈਮਰੇ ਲਾਏ ਗਏ ਨੇ, ਜਿਨ੍ਹਾਂ ਦਾ ਸਿੱਧਾ ਕੰਟਰੋਲ ਸਕੂਲ ਦੇ ਨਾਲ ਪੁਲਿਸ ਥਾਣੇ ਨਾਲ ਵੀ ਹੋਵੇਗਾ। ਇਹਨਾਂ ਕੈਮਰਿਆਂ ਦੇ ਲੱਗਣ ਤੇ ਸਕੂਲ ਪ੍ਰਬੰਧਕਾਂ ਤੇ ਸਕੂਲੀ ਵਿਦਿਆਰਥੀਆਂ ਨੇ ਕੈਬਨਿਟ ਮੰਤਰੀ ਦਾ ਧੰਨਵਾਦ ਕੀਤਾ ਹੈ। ਇਸ ਉਪਰਾਲੇ ਦੇ ਸਦਕਾ ਲੜਕੀਆਂ ਹੁਣ ਸਕੂਲ ਦੀ ਛੁੱਟੀ ਸਮੇਂ ਹਮੇਸ਼ਾ ਸੁਰੱਖਿਅਤ ਮਹਿਸੂਸ ਕਰਨਗੀਆਂ।
ਭਾਵਨਾ ਹੈ, ਮੈਂ PM Shri Government Girls Senior Secondary School Malout ਦੀ ਵਿਦਿਆਰਥਣ ਹਾਂ। ਮੈਂ ਬਲਜੀਤ ਕੌਰ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਵਿੱਚ ਕੈਮਰੇ ਲਗਵਾਏ ਹਨ। ਉਹਨਾਂ ਨਾਲ ਸਾਨੂੰ ਬਹੁਤ ਮਦਦ ਮਿਲਦੀ ਹੈ ਕਿ ਕੋਈ ਐਕਸੀਡੈਂਟ ਹੋ ਜਾਂਦਾ ਹੈ, ਉਹਨਾਂ ਦੀ ਜਾਣਕਾਰੀ ਮਿਲ ਜਾਂਦੀ ਹੈ ਵੀ ਕਿਸ ਬੰਦੇ ਨੇ ਐਕਸੀਡੈਂਟ ਕੀਤਾ, ਅਤੇ ਅਗਰ ਕੋਈ ਮੁੰਡੇ ਵਗੈਰਾ ਛੇੜਦੇ ਆ ਤਾਂ ਉਹਨਾਂ ਦੇ ਪਤਾ ਲੱਗ ਜਾਂਦਾ ਕਿਹੜਾ ਮੁੰਡਾ ਛੇੜਦਾ ਹੈ, ਅਤੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ।
ਮੇਰਾ ਨਾਮ ਟੀਨਾ ਹੈ ਅਤੇ ਮੈਂ PM Shri Government Girls Senior Secondary School 'ਚ ਪੜ੍ਹਦੀ ਹਾਂ। ਸਾਡੇ ਜਿਹੜੇ ਮੈਡਮ ਬਲਜੀਤ ਕੌਰ ਆ, ਉਹਨਾਂ ਦੇ ਸਹਿਯੋਗ ਨਾਲ ਜਿਹੜੇ ਕੈਮਰੇ ਲੱਗੇ ਆ, ਉਹਨਾਂ ਨਾਲ ਸਾਨੂੰ ਬਹੁਤ ਸੇਫਟੀ ਮਹਿਸੂਸ ਹੁੰਦੀ ਹੈ। ਪਹਿਲਾਂ ਵਾਧੂ ਸਾਰੇ ਮਤਲਬ ਕਿ ਐਕਸੀਡੈਂਟ ਵਗੈਰਾ ਹੁੰਦੇ ਸੀਗੇ, ਹੁਣ ਉਹਨਾਂ ਦੇ ਬਾਰੇ ਸਾਨੂੰ ਪਤਾ ਲੱਗ ਜਾਂਦਾ। ਹੁਣ ਸਾਨੂੰ ਕਿਸੇ ਚੀਜ਼ ਦੀ ਕੋਈ ਡਰ ਵਗੈਰਾ ਨਹੀਂ ਹੈਗਾ, ਕੋਈ ਮੁੰਡੇ ਵਗੈਰਾ ਛੇੜਨ ਛੂੜਨ ਦਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹਾਂਗੀ ਤਾਂ ਜੋ ਕਿ ਉਹਨਾਂ ਨੇ ਕੈਮਰੇ ਲਗਵਾਏ ਸਾਡੇ ਲਈ। Thank
ਇਹ ਸਾਨੂੰ ਇੱਥੇ ਕਾਫੀ ਸ਼ਿਕਾਇਤ ਮਿਲੀ ਸੀ ਕਿ ਛੁੱਟੀ ਦੇ ਸਮੇਂ ਜਾਂ ਸਕੂਲ ਲੱਗਣ ਦੇ ਸਮੇਂ ਥੋੜ੍ਹੀ ਈਵ ਟੀਜ਼ਿੰਗ ਦੀ ਪ੍ਰੋਬਲਮ ਆਉਂਦੀ ਹੈ ਸਕੂਲਾਂ ਦੇ ਸਾਹਮਣੇ। ਉਸ ਕਰਕੇ ਅਸੀਂ ਜਿਹੜਾ ਸਪੈਸ਼ਲ ਉੱਥੇ ਉਹਨਾਂ ਟਾਈਮਾਂ ਦੇ ਵਿੱਚ ਪੀਸੀਆਰ ਡਿਪਿਊਟ ਕਰਦੇ ਹਾਂ। ਸਾਡੇ ਲੇਡੀ ਲੜਕੀਆਂ ਦਾ ਸਿਕਿਉਰਿਟੀ ਸਟਾਫ ਵੀ ਹੈ, ਉਹਨਾਂ ਦੀ ਡਿਊਟੀ ਵੀ ਲੱਗਦੀ ਹੈ। ਪਲੱਸ ਅਸੀਂ ਸਕੂਲ ਅਥਾਰਟੀਜ਼ ਨਾਲ ਕੰਟੈਕਟ ਕਰਕੇ ਉੱਥੇ ਕੈਮਰਾਜ਼ ਵਗੈਰਾ ਲਵਾਏ ਹੈ ਤਾਂ ਜੋ ਜਿਹੜੇ ਇਹੋ ਜਿਹੇ ਅਨਸਰ ਆਇਡੈਂਟੀਫਾਈ ਹੋ ਸਕਣ।
ਸਾਰੇ ਸ਼ਹਿਰ ਦੀ ਜਿਵੇਂ ਸੁਰੱਖਿਆ ਮਤਲਬ ਸ਼ੰਕ ਹੈ, ਸ਼ਹਿਰ 'ਚ ਕਿੰਨੇ ਪੀਸੀਆਰ ਵਗੈਰਾ ਚੱਲੀ ਹੈ, ਕੀ ਕੀ ਮਤਲਬ ਸਿਸਟਮ?
ਸ਼ਹਿਰ ਦੇ ਵਿੱਚ ਸਾਡੇ ਕੁੱਲ ਤਕਰੀਬਨ 6 ਤੋਂ ਲੈ ਕੇ 8 ਪੀਸੀਆਰ ਤੱਕ ਚੱਲਦੇ ਰਹਿੰਦੇ ਆ, ਵਿੱਚੋਂ ਡਿਊਟੀਆਂ ਦੇ ਹਿਸਾਬ ਨਾਲ ਰਾਤ ਨੂੰ ਵੀ ਇੰਨੇ ਪੀਸੀਆਰ ਚੱਲਦੇ, ਜਿਸ ਕਰਕੇ ਕਾਫੀ ਕ੍ਰਾਈਮ ਕੰਟਰੋਲ ਵਿੱਚ ਰਹਿੰਦਾ।
ਲੜਕੀਆਂ ਦੀ ਹਿਫਾਜ਼ਤ ਰੱਖਣਗੇ?
ਸਰ, ਮੈਂ ਪ੍ਰਿੰਸੀਪਲ ਗੁਰਵਿੰਦਰਪਾਲ ਸਿੰਘ, ਇਹ ਸਰਕਾਰੀ ਕੰਨਿਆ ਪੀਐਮ ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮਲੋਟ ਹੈ, ਸੀ ਰੋਡ ਮਲੋਟ, ਔਰ ਇਹਦੇ ਵਿੱਚ ਮੌਜੂਦਾ ਸਮੇਂ 765 ਦੇ ਨੇੜੇ ਬੱਚੇ ਪੜ੍ਹ ਰਹੇ ਆ। ਪਿਛਲੇ ਸਾਲ 833 ਸੀਗੇ, ਹੁਣ ਐਡਮਿਸ਼ਨਾਂ ਚੱਲ ਰਹੀਆਂ ਹੈਗੀਆਂ। ਪਿਛਲੇ ਬੱਚੇ ਪਾਸ ਆਊਟ ਹੋ ਗਏ ਆ, ਨਵੇਂ ਬੱਚੇ ਹੋਰ ਆ ਰਹੇ, ਐਡਮਿਸ਼ਨ ਚੱਲ ਰਹੀਆਂ ਨੇ। ਆਪਣੇ ਮਾਣਯੋਗ ਸ਼੍ਰੀਮਤੀ ਬਲਜੀਤ ਕੌਰ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਦੇ ਜੋ ਮੰਤਰੀ ਸਾਹਿਬ ਨੇ, ਉਹਨਾਂ ਨੇ ਬਹੁਤ ਹੀ ਵਧੀਆ ਇੱਕ ਉਪਰਾਲਾ ਕੀਤਾ ਹੈ ਕਿ ਗਰਲਸ ਸਕੂਲ ਦੇ ਬਾਹਰ ਦੋਵਾਂ ਸਾਈਡਾਂ ਤੇ, ਦੋਵਾਂ ਡਾਇਰੈਕਸ਼ਨ ਦੇ ਵਿੱਚ ਕੈਮਰੇ ਲਗਵਾ ਦਿੱਤੇ ਨੇ ਤੇ ਉਹ ਲੜਕਿਆਂ ਦੀ ਸੁਰੱਖਿਆ ਵਾਸਤੇ ਇਹ ਬਹੁਤ ਹੀ ਉਹਨਾਂ ਦਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਹ ਜਿਹੜੇ ਕੈਮਰੇ ਆ, ਇਹਨਾਂ ਦਾ ਕੰਟਰੋਲ ਸਿੱਧਾ ਕੰਟਰੋਲ ਰੂਮ ਪੁਲਿਸ ਸਟੇਸ਼ਨ ਮਲੋਟ ਹੈ, ਤਾਂ ਇਹਦੀ ਲਗਾਤਾਰ ਲਾਈਵ ਕਾਸਟ ਉੱਥੇ ਹੁੰਦੀ ਰਹਿੰਦੀ ਹੈ, ਲਾਈਵ ਟੈਲੀਕਾਸਟ ਤੇ ਉੱਥੋਂ ਦੇਖਦੇ ਰਹਿੰਦੇ ਆ। ਇਹਦਾ ਇਹ ਫਾਇਦਾ ਹੈ, ਛੁੱਟੀ ਦਾ ਟਾਈਮ ਜਾਂ ਸਵੇਰੇ ਲੜਕੀਆਂ ਦੇ ਸਕੂਲ ਲੱਗਣ ਦਾ ਟਾਈਮ ਜਾਂ ਅੱਧੀ ਛੁੱਟੀ ਦੇ ਟਾਈਮ ਇੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਨਹੀਂ ਘੁੰਮ ਸਕਦਾ। ਡਾਇਰੈਕਟ ਉਹਨਾਂ ਦੀ ਪੁਲਿਸ ਸਟੇਸ਼ਨ ਦੀ ਦੇਖ ਰੇਖ ਦੇ ਵਿੱਚ ਹੁੰਦਾ ਹੈਗਾ ਤੇ ਪਹਿਲੋਂ ਵੀ ਉਹਨਾਂ ਦੀਆਂ ਪੀਆਰ ਟੀਮਸ ਤਿਆਰ ਰਹਿੰਦੀਆਂ, ਕੋਈ ਇਸ ਤਰ੍ਹਾਂ ਦੀ ਦਿੱਕਤ ਹੋਵੇ ਤਾਂ, ਤੇ ਪਹਿਲੋਂ ਵੀ ਸਾਨੂੰ ਬਹੁਤ ਸਹਿਯੋਗ ਕਰਦੇ ਰਹੇ ਆ। ਤੇ ਮੈਡਮ ਦਾ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਇਹਦੇ ਨਾਲ ਕੁੜੀਆਂ ਦੇ ਵਿੱਚ ਹੋਰ ਕੌਨਫੀਡੈਂਸ ਵਧੂਗਾ ਤੇ ਲੜਕੀਆਂ ਪੜ੍ਹਾਈ ਵਿੱਚ ਹੋਰ ਉਤਸ਼ਾਹਿਤ ਹੋਣਗੀਆਂ ਤੇ ਮਾਪੇ ਵੀ ਆਪਣੇ ਆਪ ਨੂੰ ਆਪਣੀਆਂ ਲੜਕੀਆਂ ਦੇ ਪੱਖੋਂ ਸੁਰੱਖਿਅਤ ਮਹਿਸੂਸ ਕਰਨਗੇ। ਧੰਨਵਾਦ।